ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕੜ੍ਹੀ ਪਕੌੜਾ ਬਣਾਵਾਂਗੇ। ਆ ਵੇਸਣ ਹੈਗਾ ਤੇ ਆਪਾਂ ਪਹਿਲਾਂ ਇਹਨੂੰ ਆਪਾਂ ਵੇਸਣ ਨੂੰ ਘੋਲ ਲਾਂਗੇ। ਆਹ ਗੰਢੇ ਆਪਾਂ ਪਕੌੜਿਆਂ 'ਚ ਪਾਵਾਂਗੇ। ਆਹ ਹਰੀ ਮਿਰਚ ਗੰਢਾ ਆਪਾਂ ਤੜਕਾ ਲਾਵਾਂਗੇ, ਲੰਮੇ ਲੰਮੇ ਚੀਰੇ ਹੋਏ ਐ। ਆਹ ਟਮਾਟਰ ਹੈਗਾ, ਆਹ ਕੱਚਾ ਘਰੋਂ ਤੋੜਿਆ ਟਮਾਟਰ। ਤੇ ਆਪਾਂ ਹੁਣ ਆਪਾਂ ਵੇਸਣ ਘੋਲਾਂਗੇ ਪਹਿਲਾਂ। ਥੋੜ੍ਹਾ ਜਿਹਾ ਆਪਾਂ ਲੂਣ ਮਿਰਚ ਪਾਵਾਂਗੇ ਵਿੱਚ ਪਕੌੜਿਆਂ ਦੇ, ਥੋੜ੍ਹਾ ਜਿਹਾ ਲੂਣ, ਥੋੜ੍ਹੀ ਜਿਹੀ ਮਿਰਚ, ਥੋੜ੍ਹਾ ਜੀਰਾ। ਇਹ ਆਪਾਂ ਲੂਣ ਮਿਰਚ ਚੰਗੀ ਤਰ੍ਹਾਂ ਲਾ ਲਾਂਗੇ, ਨਾਲੇ ਚੰਗੀ ਤਰ੍ਹਾਂ ਗੰਢਾ ਮਾਰ ਦਿਆਂਗੇ। ਲਓ, ਆਪਾਂ ਬੇਸਣ ਘੋਲ ਲਿਆ ਪਕੌੜਿਆਂ ਵਾਲਾ। ਆਪਾਂ ਹੁਣ ਗੰਢੇ ਪਾ ਦਿਆਂਗੇ ਵਿੱਚ। ਹੁਣ ਆਪਾਂ ਇਹਨੂੰ ਆਪਾਂ ਢੱਕ ਕੇ ਰੱਖ ਦਿਆਂਗੇ। ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਰਿਫਾਇੰਡ ਪਾਵਾਂਗੇ। ਜੋ ਰਿਫਾਇੰਡ ਗਰਮ ਹੋ ਗਿਆ, ਫਿਰ ਆਪਾਂ ਵਿੱਚ ਪਕੌੜੇ ਕੱਢਾਂਗੇ। ਲਓ, ਆਪਣਾ ਰਿਫਾਇੰਡ ਗਰਮ ਹੋਈ ਜਾਂਦਾ ਤੇ ਆਪਾਂ ਕੜ੍ਹੀ ਵਾਸਤੇ ਬੇਸਣ ਘੋਲਾਂਗੇ।
ਚੰਗੀ ਤਰ੍ਹਾਂ ਗੰਢਾਂ ਮਾਰ ਦਿਆਂਗੇ। ਲਓ, ਆਪਾਂ ਗੰਢਾਂ ਮਾਰਤੀਆਂ ਤੇ ਆਪਾਂ ਹੁਣ ਦਹੀਂ ਪਾਵਾਂਗੇ। ਇੰਨੀ ਦਹੀਂ ਪਾਵਾਂਗੇ ਆਪਾਂ, ਇੱਕ ਵੱਡਾ ਚਮਚਾ। ਲਓ, ਬੇਸਣ 'ਚ ਆਪਾਂ ਹੁਣ ਦਹੀਂ ਵੀ ਘੋਲ ਲਿਆ ਤੇ ਆਪਾਂ ਪਾਣੀ ਪਾਵਾਂਗੇ। ਰਿਫਾਇੰਡ ਗਰਮ ਹੋ ਗਿਆ, ਹੁਣ ਆਪਾਂ ਪਕੌੜੇ ਪਾਵਾਂਗੇ। ਜਦੋਂ ਪਕੌੜੇ ਬਰਾਊਨ ਹੋ ਗਏ, ਉਦੋਂ ਆਪਾਂ ਕੱਢਾਂਗੇ। ਲੈ, ਪਕੌੜੇ ਆਪਣੇ ਬਣ ਗਏ, ਹੁਣ ਆਪਾਂ ਕੱਢਾਂਗੇ। ਚੰਗੀ ਤਰ੍ਹਾਂ ਵਧੀਆ ਰੜ ਗਏ ਹੈਗੇ। ਹੁਣ ਆਪਾਂ ਪਕੌੜੇ ਕੱਢ ਲਏ ਤੇ ਕੜਾਹੀ ਲਾਹ ਦਿਆਂਗੇ ਤੇ ਦੂਜੀ ਕੜਾਹੀ ਧਰਾਂਗੇ ਆਪਾਂ, ਤੇਲ ਦਾ ਤੜਕਾ ਲਾਵਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜਦੋਂ ਤੇਲ ਗਰਮ ਹੋ ਗਿਆ, ਫਿਰ ਆਪਾਂ ਜੀਰਾ ਪਾਵਾਂਗੇ।
ਹੁਣ ਤੇਲ ਗਰਮ ਹੋ ਗਿਆ, ਆਪਾਂ ਜੀਰਾ ਪਾਵਾਂਗੇ। ਪਹਿਲਾਂ ਆਪਾਂ ਟਮਾਟਰ ਪਾਵਾਂਗੇ। ਹੁਣ ਆਪਾਂ ਗੰਢਾ ਮਿਰਚ ਪਾਵਾਂਗੇ। ਲੈ ਗੰਢਾ, ਟਮਾਟਰ, ਹਰੀ ਮਿਰਚ ਭੁੱਜ ਗਏ, ਆਪਾਂ ਹੁਣ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਹਲਦੀ, ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਹੁਣ ਆਪਾਂ ਬੇਸਣ ਪਾਵਾਂਗੇ ਘੋਲਿਆ ਹੋਇਆ। ਪਾਣੀ ਹੋਰ ਪਾਵਾਂਗੇ। ਹੁਣ ਹੁਣ ਆਪਾਂ ਰਿੰਨਾਂਗੇ ਤੇ ਉੱਤੋਂ ਢੱਕਦੇ ਨਹੀਂਗੇ। ਆਪਣੀ ਕੜ੍ਹੀ ਰਿੱਝੀ ਜਾਂਦੀ ਏ, ਪੰਜ ਛੇ ਮਿੰਟ ਹੋ ਗਏ ਰਿੱਝੀ ਜਾਂਦੀ ਨੂੰ, ਤੇ ਹੁਣ ਆਪਾਂ ਦੋ ਤਿੰਨ ਮਿੰਟ ਹੋਰ ਆਪਾਂ ਰਿੰਨਾਂਗੇ, ਫਿਰ ਆਪਾਂ ਲਾਹ ਲਾਂਗੇ, ਪਕੌੜੇ ਪਾਵਾਂਗੇ ਫਿਰ ਆਪਾਂ।
ਲਓ, ਆਪਣੀ ਕੜ੍ਹੀ ਹੁਣ ਚੰਗੀ ਤਰ੍ਹਾਂ ਬਣ ਗਈ ਤੇ ਆਪਾਂ ਪਕੌੜੇ ਪਾਵਾਂਗੇ। ਪਕੌੜੇ ਪਾ ਕੇ ਆਪਾਂ ਲਾਵਾਂਗੇ। ਹੁਣ ਆਪਾਂ ਲਾ ਦਿਆਂਗੇ। ਆਪਾਂ ਹੁਣ ਕੌਲੀ 'ਚ ਪਾਵਾਂਗੇ। ਬਹੁਤ ਵਧੀਆ ਬਣੀ ਹੈ ਕੜਾਈ ਆ ਕੜ੍ਹੀ, ਪਕੌੜੇ ਪਾ ਕੇ ਬਹੁਤ ਵਧੀਆ ਬਣੀ ਹੈਗੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।